ਮੈਂ ਹਲਕਾ ਘਨੌਰ ਤੋਂ ਸਾਡਾ ਅਜਰੌਰ ਪਿੰਡ ਤੋਂ ਨੰਬਰਦਾਰ ਹਾਂ ਜੀ, ਜ਼ਿਮੀਂਦਾਰ ਫੈਮਿਲੀ ਨੂੰ ਬਿਲੋਂਗ ਕਰਦਾ। ਸਾਡੇ ਬਹੁਤ ਹੀ ਸਤਿਕਾਰਯੋਗ ਆਫੀਸਰ ਸਾਹਿਬਾਨ, ਸਾਡੇ ਜਿੰਨੇ ਇੱਥੇ ਸਰਪੰਚ, ਪੰਚ, ਨੰਬਰਦਾਰ ਸਾਹਿਬਾਨ ਆਏ ਆ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਅਸੀਂ ਗੱਲਾਂ ਸੁਣੀਆਂ, ਕਿਉਂਕਿ ਅੱਜ ਮੈਂ ਸਰ ਇੱਕ ਗੱਲ ਕਹਿਣੀ ਚਾਹੁੰਦਾ, awareness ਹਰ ਘਰ 'ਚ ਗੱਲ ਪਹੁੰਚੀ ਹੋਈ ਹੈ, ਕਿਉਂਕਿ ਜੋ ਚੀਜ਼ ਪਬਲਿਕ ਤੋਂ ਸ਼ੁਰੂ ਹੋਈ ਹੈ ਪਬਲਿਕ ਨੇ ਹੀ ਖਤਮ ਕਰਿਆ ਉਹਨੂੰ, ਨਾ ਹੀ ਕੋਈ ਮਹਿਕਮਾ ਕਰ ਸਕਦਾ ਹੈ, ਨਾ ਹੀ ਉਹਨੂੰ ਕੋਈ ਸਕੀਮ ਕਰ ਸਕਦੀ ਹੈ। ਕਿਉਂਕਿ ਜਿਸ ਟਾਈਮ ਪੰਜਾਬ ਅੱਤਵਾਦ ਦੇ ਦੌਰ ਚੋਂ ਗੁਜ਼ਰਿਆ, ਇਹ ਜੇ ਆਪਾਂ ਕਹਿ ਦਈਏ ਵੀ ਪੁਲਿਸ ਨੇ ਖਤਮ ਕਰਿਆ, ਬਿਲਕੁਲ ਨਹੀਂ ਪੁਲਿਸ ਤੋਂ ਖਤਮ ਹੋਇਆ, ਇਹ ਆਮ ਪਬਲਿਕ ਤੋਂ ਖਤਮ ਹੋਇਆ। ਸਾਡੇ ਹਲਕੇ 'ਚ ਅੱਜ ਦੀ ਨਹੀਂ ਸਰ, ਘੱਟੋ ਘੱਟ 10-15 ਸਾਲ ਤੋਂ ਸਿਰਫ 20% ਪਰਾਲੀ ਸੜਦੀ ਸੀ। ਇੱਕ ਸਾਡੇ ਭਗੌੜਾ ਨਹਿਰ ਦੇ ਉੱਪਰ ਬਾਇਓਮਾਸ ਨਾਂ ਤੋਂ ਬਿਜਲੀ ਪ੍ਰੋਜੈਕਟ ਲੱਗਿਆ ਹੋਇਆ ਸੀ, ਜਿਹੜਾ ਸਾਰੀ ਪਰਾਲੀ ਨੂੰ ਕਵਰ ਕਰਦਾ ਸੀ ਉਹ ਸਾਡੇ ਹਲਕੇ 'ਚ। ਲੇਕਿਨ ਉਹਨੂੰ ਦੇਖਦੇ ਹੋਏ ਹੁਣ ਵੀ ਹਲਕਾ ਘਨੌਰ ਤੋਂ ਜ਼ਿਮੀਂਦਾਰ ਬੈਠੇ ਆ, ਉਹ ਹੁਣ ਵੀ ਸਾਡੇ ਹਲਕੇ 'ਚ ਜਿਹੜੀ ਇਸ ਵਾਰ ਹੈ 20 ਤੋਂ 25% ਅੱਗ ਲੱਗੀ ਹੈ। ਡਾਕਟਰ ਸਾਹਿਬ ਵੀ ਬਹਾਦਰਗੜ੍ਹ ਤੋਂ ਹੈ, ਕੋਈ ਇੰਨੀ ਮਤਲਬ ਇਹ ਨਹੀਂ ਹੈ ਵੀ ਸਾਡੇ 100% ਹੋਣ ਲੱਗੀ ਹੈ, ਕਿਉਂਕਿ ਜਾ ਕੇ ਦੇਖ ਵੀ ਸਕਦੇ ਆ। ਮੈਂ ਖੁਦ ਆਪ ਖੇਤੀ ਕਰ ਰਿਹਾ, 80-90 ਕਿੱਲਿਆਂ ਦੀ ਖੇਤੀ ਹੈ, ਜਿਹਦੇ ਚੋਂ ਮੇਰੇ ਕੋਲ 5-4 ਕਿੱਲੇ ਉਹ ਸਾਡੀ ਮਜਬੂਰੀ ਹੋਈ ਹੈ ਸਾੜਨਾ, ਬਾਕੀ ਸਾਰੀ ਵਿੱਚੇ ਉਹਨੂੰ ਯੂਜ਼ ਕਰਿਆ ਗਿਆ। ਦੂਜਾ ਸਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਹਾਂ ਵੀ ਸਾਨੂੰ ਇੱਕ ਫੋਕੀ ਸ਼ੋਰ ਤੋਂ ਬਾਹਰ ਆਉਣਾ ਪਏਗਾ ਜੀ। ਸਭ ਤੋਂ ਵੱਡਾ ਪ੍ਰਦੂਸ਼ਣ ਹੈ ਇਹ ਚੀਜ਼। ਸਰ ਪਲੀਜ਼ ਮੇਰੀ ਗੱਲ ਨੂੰ ਕੋਈ ਮਾਈਂਡ ਨਾ ਕਰੇ, ਕਿਉਂਕਿ ਮੈਂ ਥੋੜੇ ਦਿਨ ਦੀ ਗੱਲ ਦੱਸਦਾ। ਰਾਜਪੁਰੇ ਨਾ ਰਵੀ ਬੁੱਕ ਡਿਪੂ ਨਾਂ ਤੋਂ ਇੱਕ ਸ਼ੋਪ ਹੈ ਜੀ, ਜੋ ਕਿ ਰਾਜਪੁਰੇ ਦੀ 1 ਨੰਬਰ ਦੀ ਸ਼ੋਪ ਹੈ, ਬਹੁਤ ਮਸ਼ਹੂਰ ਹੈ। ਮੈਂ ਉੱਥੇ ਬੱਚਿਆਂ ਦੀਆਂ ਕਿਤਾਬਾਂ ਲੈਣ ਗਿਆ, ਈਵਨ ਉੱਥੇ ਮੈਕਸਿਮਮ ਲੇਡੀਜ਼ ਸੀਗੀਆਂ ਜੀ ਜਿਹੜੀ ਬੁੱਕ ਖਰੀਦ ਰਹੇ ਸੀਗੇ। ਉਹਨਾਂ ਨੇ ਸੈੱਟ ਬਣਾਏ ਸੀ, ਫਸਟ ਕਲਾਸ, ਸੈਕਿੰਡ, ਥਰਡ, ਫੋਰਥ, ਉਸ ਹਿਸਾਬ ਨਾਲ ਸੈੱਟ ਬਣਾਏ ਸੀ। ਕਾਊਂਟਰ ਲੱਗੇ ਹੋਏ ਸੀ, ਜਿਵੇਂ ਆਪਣੇ ਇਹ ਲੰਚ ਦੇ ਕਾਊਂਟਰ ਲੱਗੇ ਹੋਏ ਇਸ ਸਾਈਡ ਇਸ ਸਾਈਡ। ਉੱਥੋਂ ਅਸੀਂ ਬੁੱਕਸ ਲਈਆਂ, ਉਹਨਾਂ ਨੇ ਇੱਕ ਪੋਲੀਥੀਨ ਚ ਪਾਤੀਆਂ ਜੀ। ਦੂਜੀ ਉਹਦੇ ਚੋਂ ਦੋ ਬੁੱਕ ਮਿਸ ਸੀਗੀਆਂ, ਦੂਜੇ ਕਾਊਂਟਰ ਤੋਂ ਲਈਆਂ, ਅੱਡ ਪੋਲੀਥੀਨ ਚ ਪਾਈਆਂ ਜੀ ਉਹਨਾਂ ਨੇ। ਹਰ ਬੰਦਾ ਲੈ ਰਿਹਾ ਤੇ ਫੜ ਰਿਹਾ। ਫਿਰ ਉਸ ਤੋਂ ਬਾਅਦ ਆ ਗਿਆ ਜੋ ਸਮਾਨ ਸੀਗਾ, ਕਿੱਟ, ਪੈਨਸ, ਪੈਨਸਲਸ, ਉਹ ਥਰਡ ਲਿਫਾਫੇ ਚ ਪਾਈਆਂ ਜੀ ਉਹਨਾਂ ਨੇ। ਉਸ ਟਾਈਮ ਉੱਤੇ ਅਸੀਂ ਮੇਰੇ ਖਿਆਲ 40-50 ਲੇਡੀਜ਼ ਹੋਣੀਆਂ ਜੀ ਉਸ ਦੁਕਾਨ ਤੇ, ਬਹੁਤ ਵੱਡੀ ਦੁਕਾਨ ਹੈ ਉਹ। ਤਾਂ ਮੇਰੇ ਦਿਮਾਗ 'ਚ ਆਈ, ਕਿਉਂਕਿ ਮੈਨੂੰ ਇਸ ਤੋਂ ਬਹੁਤ ਅਲਰਜੀ ਹੈ ਜੀ, ਮੈਂ ਹਰੇਕ ਬੰਦੇ ਨੂੰ ਟੋਕਦਾ ਪੋਲੀਥੀਨ ਬਾਰੇ ਜੀ, ਜਿੱਥੇ ਵੀ ਕਿਤੇ ਹੋਏ, ਕਿਉਂਕਿ ਸਾਡੇ ਨਾਲ ਬਹੁਤ ਨੁਕਸਾਨ ਹੋਇਆ ਇਸ ਨਾਲ ਜੀ, ਹੁੰਦਾ ਉੱਥੇ ਗਲੀਆਂ ਨਾਲੀਆਂ 'ਚ। ਮੈਂ ਉਹ ਲੇਡੀਜ਼ ਨੂੰ ਅਰਜ਼ ਕਰੀ ਜੀ, ਉਹਨਾਂ ਨੇ ਜਦੇ ਉਹ ਦੋ ਦੋ ਲਿਫਾਫੇ ਛੱਡ ਕੇ ਆਪਣਾ ਸਮਾਨ ਇੱਕ 'ਚ ਪਾ ਲਿਆ ਜੀ।
ਫਿਰ ਉਹਨਾਂ ਨੂੰ ਵੀ ਰਵੀ ਵਾਲਿਆਂ ਨਾਲ ਗੱਲ ਹੋਈ, ਉਹ ਕਹਿੰਦੇ ਸਾਡੀ ਮਜਬੂਰੀ ਹੈ। ਮੈਂ ਮਜਬੂਰੀ ਨਹੀਂ, ਇਹ ਕਰਨਾ ਤਾਂ ਪੈਣਾ ਜੀ। ਤਾਂ ਚਲੋ ਇਸ ਗੱਲ ਦਾ ਅਸਰ ਹੋਇਆ। ਹੁਣ ਸਰ ਮੈਂ ਇੱਕ ਗੱਲ ਹੋਰ ਕਰਨੀ ਚਾਹੁੰਦਾ ਜੀ, ਸਭ ਤੋਂ ਵੱਡਾ pollution ਸਾਡੇ ਹੋਟਲ ਵੀ ਫੈਲਾ ਰਹੇ, ਇੱਥੋਂ ਵੀ ਬਹੁਤ ਵੱਡਾ pollution ਹੋ ਰਿਹਾ ਹੈ, ਕਿਉਂਕਿ ਹਰ ਜਿਹੜਾ ਚੰਗਾ ਹੋਟਲ ਹੈ ਜਿਹੜਾ ਚੱਲਦਾ ਜੀ, 8 ਤੋਂ ਲੈ ਕੇ 10 ਕਿਲੋ ਤੱਕ ਹਰ ਹੋਟਲ ਚੋਂ ਇਹ ਪਲਾਸਟਿਕ ਬਾਹਰ ਜਾ ਰਹੀ ਹੈ ਜੀ, ਜਿਹਦਾ ਨਾ ਕੋਈ ਸੋਲੂਸ਼ਨ ਹੈ ਵੀ ਇਹ ਗਲ ਜੇਗੀ ਜਾਂ ਇਹਨੂੰ ਕਿਤੇ ਰੱਖ ਸਕਦੇ ਆ। ਸਭ ਤੋਂ ਇੱਧਰ ਵੀ ਸਾਨੂੰ ਜਾਗਰਤੀ ਪੈਦਾ ਕਰਨੀ ਪੈਣੀ। ਹੁਣ ਅਸੀਂ ਚਾਹ ਪੀ ਰਹੇ ਸੀਗੇ, ਜ਼ਿਆਦਾ ਉਹਨਾਂ ਨੇ ਪਲੇਟਾਂ ਧੋਣ ਦੇ ਮਾਰੇ ਵੀ ਉਹ ਜਿਹੜਾ ਆਪਾਂ ਕੱਪ ਪਲੇਟ 'ਚ ਰੱਖ ਕੇ ਦਿੰਦੇ ਆ, ਇਹ ਪਲਾਸਟਿਕ ਦੀ ਪਲੇਟ ਹੈ ਜੀ, ਹਰ ਬੰਦੇ ਨੂੰ ਦਿੱਤੀ ਹੈ, ਉੱਥੇ ਥੱਲੇ ਹੀ ਪਈਆਂ, ਸਾਰਿਆਂ ਨੇ ਥੱਲੇ ਨੂੰ ਕਰਤੀਆਂ ਜੀ ਕੁਰਸੀਆਂ ਤੇ, ਬਾਅਦ 'ਚ ਇਹਨਾਂ ਨੇ ਇਕੱਠੀਆਂ ਕਰਕੇ ਪਹੁੰਚਾ ਦੇਣੀਆਂ। ਜਿਹੜੀ ਅਸੀਂ ਇਹ ਯੂਜ਼ ਕਰ ਰਹੇ ਹਾਂ 5 ਲੀਟਰ 'ਚ ਵੀ ਆਉਂਦੀ ਹੈ, ਵੱਡੇ ਇਹਦੇ can ਵੀ ਆਉਂਦੇ ਆ ਜੀ। ਉੱਥੇ ਪ੍ਰੋਬਲਮ ਆਉਂਦੀ ਹੈ ਗਲਾਸ ਧੋਣ ਦੀ, ਉਹ ਹੱਸ ਰਹੇ ਮੈਨੇਜਰ ਸਾਹਿਬ, ਪ੍ਰੋਬਲਮ ਆਉਂਦੀ ਹੈ ਨਾ ਜੀ ਸਿਰਫ ਗਲਾਸ ਧੋਣ ਦੀ। ਇਹ ਚੀਜ਼ਾਂ ਮੈਂ ਸੋਰੀ ਮਾਫੀ ਵੀ ਚਾਹਾਂਗਾ ਜੇ ਮੈਂ ਕਿਸੇ ਦੇ ਖਿਲਾਫ ਬੋਲ ਗਿਆ ਹੋਵਾਂ, ਠੀਕ ਹੈ ਜੀ। ਦੂਜਾ ਉਹਦੇ 'ਚ ਸਾਡੀ ਵੀ ਹੈ ਜੀ, ਇਹ ਜਿਹੜੀ ਫਾਈਲ ਕਵਰ ਆਪਾਂ ਨੂੰ ਲੋੜ ਨਹੀਂ ਹੈਗੀ ਜੀ, ਕਿਉਂਕਿ ਇਹਦੇ ਚੋਂ ਸਿਰਫ 2-3 ਲਾਈਨਾਂ ਲਿਖੀਆਂ, ਜਿਹਨੇ ਵੀ ਲਿਖੀਆਂ ਇਹ ਕਾਪੀ ਤਾਂ ਚਲੋ ਜੇ ਕੋਈ ਸੁੱਟੇਗਾ ਵੀ ਤਾਂ ਕੰਮ ਆ ਜਾਏਗੀ ਕਿਸੇ ਦੇ ਜਾਂ ਵਰਤਣ ਯੋਗ ਹੈ, ਪਰ ਇਹ ਕਿਸੇ ਦੇ ਵਰਤਣ ਲਾਇਕ ਨਹੀਂ ਹੈਗੇ, ਠੀਕ ਹੈ ਸਰ।
ਬਿਲਕੁਲ ਠੀਕ ਹੈ।
ਹਾਂਜੀ, ਸਭ ਤੋਂ ਜ਼ਿਆਦਾ ਸਾਨੂੰ ਪੋਲੀਥੀਨ ਤੋਂ ਬਚਣਾ ਪੈਣਾ ਜੀ। ਇਹ awareness ਤਾਂ ਆ ਗਈ ਪਰਾਲੀ ਵਾਲੀ, ਇਹ ਤਾਂ ਜੇ ਅਸੀਂ ਨਾ ਵੀ ਕਰੀਏ ਨਾ ਜੀ, ਹਰ ਬੰਦੇ ਕੋਲ ਇੱਕ ਇੱਕ ਬੱਚਾ ਹੈ ਜੀ। ਹੁਣ ਲੋਕ ਆਪਣੇ ਆਪ ਤੋਂ ਘੱਟ ਡਰ ਰਹੇ ਆ, ਆਪਣੇ ਬੱਚਿਆਂ ਤੋਂ ਜ਼ਿਆਦਾ ਡਰਨ ਲੱਗੇ ਜੀ। ਇਹ ਚੀਜ਼ ਦਾ ਬੜਾ ਫਰਕ ਪੈ ਰਿਹਾ। ਤੁਹਾਨੂੰ ਮੈਂ ਇੱਕ ਹੋਰ ਜਿਹੜਾ ਲੇਡੀਜ਼ ਵਾਲਾ ਗੱਲ ਕਿਹਾ, ਇਹ ਤੁਹਾਡਾ 100% ਸਕਸੈਸਫੁਲ ਹੋਏਗਾ ਜੀ। ਪੇੜ ਲਗਾਉਣ ਵਾਲਾ। ਸਾਡੇ ਦੋ ਮੁੰਡੇ ਆਏ ਜੀ ਸ਼ਹਿਰ ਤੋਂ, ਉਹ ਬੰਦੇ ਐਗਰੀਕਲਚਰ ਦੀ BSc ਕਰ ਰਹੇ ਸੀ ਖਾਲਸਾ ਕਾਲਜ ਤੋਂ ਜੀ। ਉਹ ਸਾਡੇ ਆਪਣੇ ਪਿੰਡ ਦੇ ਬੱਚੇ ਨਾਲ ਆ ਗਏ। ਉਹਨਾਂ ਦੀ ਕੋਈ ਟੀਚਰ ਸੀ, ਕਹਿੰਦੇ ਸਾਨੂੰ ਕਸਮ ਖਿਲਾਈ ਹੈ ਟੀਚਰ ਨੇ ਵੀ 40-40 ਪੇਡੇ ਤੁਸੀਂ ਲਵਾਉਣੇ ਜੀ। ਉਹ ਕਹਿੰਦੇ ਅੰਕਲ ਤੁਹਾਡੇ ਪਿੰਡ 'ਚ ਵੀ ਹੈ ਉਰੇ ਲਾ ਦਈਏ। ਉਹ ਉਸ ਕਸਮ ਦੇ ਮਾਰੇ ਉਹ ਪਿੰਡ 'ਚ ਲਵਾ ਕੇ ਗਏ ਜੀ 40-40 ਪੇਡੇ। ਵੀ ਇਹ ਕਰਨਾ ਤਾਂ ਸਾਨੂੰ ਸਾਰਿਆਂ ਨੂੰ ਪੈਣਾ, ਪਰ ਲੇਕਿਨ ਕਿਤੇ ਨਾ ਕਿਤੇ ਸਾਨੂੰ ਟੋਕਾ ਟਾਕੀ ਕਰਨੀ ਪੈਣੀ ਹੈ ਜੀ। ਕਿਸੇ ਨੂੰ ਉਸ ਚੀਜ਼ ਦਾ ਗੁੱਸਾ ਵੀ ਲੱਗਣਾ ਹੈ, ਕੋਈ ਨਹੀਂ। ਅੱਜ ਕੱਲ੍ਹ ਹਰੇਕ ਬੰਦਾ ਪੜ੍ਹਿਆ ਲਿਖਿਆ ਜੀ, ਅਗਲਾ ਜਾਗਰਤੀ ਸਮਝਦਾ ਵੀ ਪੋਲੀਥੀਨ ਤੋਂ ਸਭ ਤੋਂ ਪਹਿਲਾਂ ਸਾਨੂੰ ਬਚਣਾ ਪੈਣਾ ਹੈ। Thank you. ਜੇ ਕਿਸੇ ਦੇ ਗਲਤ ਬੋਲਿਆ ਮੈਂ ਸ਼ਮਾ ਦਾ ਜੱਜ ਜੀ। Thank you.